ਹੋ। ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਸਾਰੇ ਸਨਮਾਨਯੋਗ ਗਿਆਨੀ ਜੀ, ਗਿਆਨੀ ਚਰਨਜੀਤ ਸਿੰਘ ਜੀ ਦੀ ਪਿਆਰੀ ਸਤਿਕਾਰੀ ਰਸਨਾ ਤੋਂ ਬਹੁਤ ਪਿਆਰ, ਸਤਿਕਾਰ ਔਰ ਵਿਸਥਾਰ ਸਾਹਿਤ ਸਰਵਣ ਕਰ ਚੁੱਕੇ ਹਾਂ। ਜਗਤ ਗੁਰੂ ਧੰਨ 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 ਸਤਿਗੁਰੂ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬੇਬੇ ਨਾਨਕੀ ਜੀ ਸਾਹਿਬ ਜੀ ਦੇ ਬਹੁਤ ਯਾਦ ਕਰਨ ਤੇ ਉਹਨਾਂ ਦੇ ਪਾਸ ਗਏ, ਦੀਦਾਰ ਬਖਸ਼ਿਆ, ਪ੍ਰੇਮ ਜਤਾਇਆ। ਉਪਰੰਤ ਆਪ ਜੀ ਆਪਣੇ ਨਗਰ ਨਨਕਾਣਾ ਸਾਹਿਬ ਦੇ ਬਾਹਰ-ਬਾਹਰ ਆਣ ਕੇ ਬਿਰਾਜਮਾਨ ਹੋ ਗਏ। ਧੰਨ ਭਾਈ ਮਰਦਾਨਾ ਜੀ ਸਾਹਿਬ ਜੀ ਨੂੰ ਆਖਿਆ ਕਿ ਤੁਸੀਂ ਜਾ ਕੇ ਸਾਡੇ ਬਾਰੇ ਘਰੇ ਨਹੀਂ ਦੱਸਣਾ, ਬਚਨ ਗੁਪਤ ਰੱਖਣਾ। ਭਾਈ ਮਰਦਾਨਾ ਜੀ ਸਾਹਿਬ ਜੀ ਨੇ ਮਹਾਰਾਜ ਦਾ ਬਚਨ ਪਾਲਿਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਜੀ ਦੀ ਬਹੁਤੀ ਬਿਹਬਲਤਾ ਵੇਖੀ, ਮਨ ਵਿੱਚ ਖਿਆਲ ਕਰਨ ਕਿ ਬਿਰਧ ਮਾਤਾ ਦਾ ਖੁਸ਼ਾ ਲਿਆ ਜਾਵੇ ਤਾਂ ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੇ ਬਚਨ ਪੂਰੇ ਨਹੀਂ ਪੁੱਗਦੇ ਹਨ। ਇਸ ਤਰ੍ਹਾਂ ਮਨ ਵਿੱਚ ਖਿਆਲ ਕਰਦੇ ਹੋਏ ਆਪ ਜੀ ਬਾਰ-ਬਾਰ ਆ ਗਏ। ਮਗਰ ਹੀ ਮਾਤਾ ਜੀ ਸਾਹਿਬ ਪਧਾਰੇ, ਬਹੁਤ ਜ਼ਿਆਦਾ ਪ੍ਰੇਮ ਜਤਾਇਆ, ਗਲ ਦੇ ਨਾਲ ਲਾਇਆ ਤੇ ਜਤਾਇਆ ਤੇ ਬਾਰ-ਬਾਰ ਗਰੀਬ ਨਿਵਾਜ ਮਹਾਰਾਜ ਜੀ ਦੇ ਮਾਤਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬਲਿਹਾਰ, ਸਦਕੇ ਕੁਰਬਾਨ ਜਾਈ ਜਾਂਦੇ ਹਨ ਤੇ ਕਹਿੰਦੇ ਨੇ ਕਿ ਇੱਕੋ ਇੱਕ ਸਾਡਾ ਪੁੱਤਰ ਹੈ ਤੇ ਉਹ ਵੀ ਇਸ ਤਰ੍ਹਾਂ ਤਿਆਗੀ ਜਿਹੇ ਹੋ ਗਏ ਨੇ ਤੇ ਸਾਡਾ ਭਲਾ ਕਿਵੇਂ ਗੁਜ਼ਾਰਾ ਚੱਲੇਗਾ। ਇਸ ਤਰ੍ਹਾਂ ਬਹੁਤ ਹੀ ਪ੍ਰੇਮਪੂਰਨ ਮਾਹੌਲ ਬਣਿਆ। ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪ੍ਰੇਮਪੂਰਨ, ਮਮਤਾਪੂਰਨ ਇਸ ਮਾਹੌਲ ਵਿੱਚ ਵੀ ਜਿਹੜਾ ਮਾਤਾ ਤੇ ਪਿਤਾ ਜੀ ਦੀ ਪਰਥਾਏ ਹੋ ਕੇ ਉਪਦੇਸ਼ ਦਿੱਤਾ ਹੈ ਸੰਸਾਰ ਭਰ ਦੇ ਸਾਰੇ ਗ੍ਰਸਤੀਆਂ ਲਈ, ਜਿਨ੍ਹਾਂ ਦੇ ਮਾਈ ਬਾਪ ਨੇ ਔਰ ਜਿਨ੍ਹਾਂ ਦੇ ਧੀਆਂ ਪੁੱਤ ਨੇ, ਉਹਨਾਂ ਦੇ ਵਾਸਤੇ ਬੜਾ ਗਰੀਬ ਨਿਵਾਜ ਮਹਾਰਾਜ ਜੀ ਦਾ ਉਪਦੇਸ਼ ਇਹ ਲਾਹੇਵੰਦ ਹੈ, ਲੋਕ ਪਰਲੋਕ ਕਾ ਰੱਖਿਅਕ ਹੈ ਭਾਈ। ਜਿਵੇਂ ਗੁਰੂ ਗਰੀਬ ਨਿਵਾਜ ਮਹਾਰਾਜ ਦੀ ਅੰਮ੍ਰਿਤ ਕਥਾ ਲੜੀਵਾਰ ਰੂਪ ਦੇ ਵਿੱਚ ਆ ਰਹੀ ਹੈ। ਆਓ ਭਾਈ, ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੀ ਅੰਮ੍ਰਿਤ ਕਥਾ ਦੇ ਨਾਲ ਜੁੜੋ।